ਦੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਅਤੇ ਕਾਲਜਾਂ ਦੇ ਵੱਲੋਂ ਮਿਲ ਕੇ Rajpura ਸ਼ਹਿਰ ਦੇ ਵਿੱਚ ਨਸ਼ੇ ਵਿਰੁੱਧ ਰੈਲੀ ਕੱਢੀ ਗਈ। ਇਸ ਮੌਕੇ ਤੇ ਨਗਰ ਕੌਂਸਲ ਦੀ ਟੀਮ ਦੇ ਵੱਲੋਂ ਵਿਦਿਆਰਥੀਆਂ ਨੂੰ ਫਰੈਸ਼ਮੈਂਟ ਵੀ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਹੈ, ਜਿੱਥੇ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਤੇ ਉਸ ਨੂੰ ਖਤਮ ਕਰਨ ਦੇ ਲਈ ਅੱਜ ਰੈਲੀ ਕੱਢੀ ਜਾ ਰਹੀ ਹੈ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਪ੍ਰੇਰਿਤ ਕਰਨ ਦੇ ਨਾਲ ਨਾਲ ਅੱਜ ਨਗਰ ਕੌਂਸਲ ਦੇ ਸਹਿਯੋਗ ਨਾਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਰੈਲੀ ਕੱਢੀ ਜਾ ਰਹੀ ਹੈ ਔਰ ਬੈਨਰ ਹੇਠ ਨਸ਼ਿਆਂ ਵਿਰੁੱਧ ਜਿਹੜਾ ਹੈ ਕਿ ਅੱਜ ਮੈਸੇਜ ਦਿੱਤਾ ਜਾ ਰਿਹਾ, ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ। ਕਾਰਜ ਸਾਧਕ ਅਫਸਰ ਮੌਜੂਦ ਨੇ, ਕਮੇਟੀ ਦੇ ਹੋਰ ਆਗੂ ਮੌਜੂਦ ਨੇ। ਸਰ, ਕੀ ਕਹਿਣਾ ਕਹਿਣਾ ਚਾਹੁੰਦੇ ਹੋ? ਅੱਜ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ।
ਨਮਸਕਾਰ ਜੀ। ਪੰਜਾਬ ਸਰਕਾਰ ਦਾ ਉਪਰਾਲਾ ਹੈ ਇੱਕ ਯੁੱਧ ਨਸ਼ਿਆਂ ਵਿਰੁੱਧ। ਇਸ ਦੇ ਵਿੱਚ ਜਿਹੜੇ ਸਾਡੇ ਪੰਜਾਬ ਵਾਸੀ ਹੈ, ਜਿਹੜੇ ਯੁਵਾ ਹੈ, ਸਾਡੇ ਨਵਯੁਵਕ ਹੈ, ਸਾਰਿਆਂ ਨੂੰ ਅਸੀਂ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰ ਰਹੇ। ਇਹਦੇ ਵਿੱਚ ਸਾਡੇ ਵਿੱਦਿਅਕ ਅਦਾਰਿਆਂ ਦੇ ਸਹਿਯੋਗ ਨਾਲ ਨਗਰ ਕੌਂਸਲ ਅੱਜ ਦੇ ਰੈਲੀ ਨਿਕਾਲ ਰਹੀ ਇੱਕ ਯੁੱਧ ਨਸ਼ਿਆਂ ਵਿਰੁੱਧ। ਇਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ, ਜਿਵੇਂ ਕਿ ਆਪ ਦੇਖ ਹੀ ਰਹੇ ਹੋ, ਯੁੱਧ ਨਸ਼ਿਆਂ ਵਿਰੁੱਧ ਨਸ਼ਾ ਤਸਕਰਾਂ ਦੀ ਜਾਣਕਾਰੀ ਦੇਣ ਲਈ ਇੱਕ WhatsApp number ਵੀ ਜਾਰੀ ਕੀਤਾ ਹੈ, ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਦੋ ਜ਼ੀਰੋ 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 ਦੋ ਸੌ। ਇਹਦੇ ਵਿੱਚ ਸਾਰਿਆਂ ਨੂੰ ਅਸੀਂ ਕਹਿ ਰਹੇ ਵੀ ਜੇਕਰ ਤੁਹਾਨੂੰ ਕਿਸੇ ਬੰਦੇ ਨੂੰ ਲੱਗ ਰਿਹਾ ਕਿ ਸ਼ਹਿਰ ਦੇ ਵਿੱਚ ਕੋਈ ਬੰਦਾ ਨਸ਼ਾ ਸਪਲਾਈ ਕਰਦਾ ਹੈ ਜਾਂ ਨਸ਼ੇ ਦਾ ਕਰਦਾ ਹੈ, ਤਾਂ ਉਹਦੇ ਬਾਰੇ ਜਾਣਕਾਰੀ ਸਾਨੂੰ ਜਾਣਕਾਰੀ ਦਿਓ ਸਰਕਾਰ ਨੂੰ WhatsApp number ਤੇ। ਉਸਦੇ ਜਾਣਕਾਰੀ ਨਾਲ ਦਿਓਗੇ ਤਾਂ ਬੰਦੇ ਦੀ ਜਿਹੜੀ ਪਹਿਚਾਣ ਹੈ ਗੁਪਤ ਰੱਖੀ ਜਾਏਗੀ, ਕਿਸ ਨੇ ਦੱਸਿਆ ਹੈ, ਤੇ ਉਹਦੇ ਵਿਰੁੱਧ ਸਰਕਾਰ ਕਾਰਵਾਈ ਕਰੇਗੀ।
ਸਰ, ਇਹ ਰੈਲੀ ਜਿਹੜੀ ਕਿੱਥੋਂ ਲੈ ਕੇ ਕਿੱਥੋਂ ਕੱਢੀ ਜਾ ਰਹੀ ਹੈ?
ਰੈਲੀ ਸਾਡੀ ਇੱਥੇ ਫੁਆਰਾ ਚੌਂਕ ਤੋਂ ਸ਼ੁਰੂ ਹੋ ਕੇ ਮੁੱਖ ਚੌਂਕ ਤੱਕ ਆਏਗੀ ਤੇ ਸ਼ਹਿਰ ਦੇ ਵਿੱਚ ਜਿਹੜੇ ਅਲੱਗ ਰੂਟ ਤੇ ਕੱਢੀ ਜਾਏਗੀ।
ਠੀਕ ਹੈ। ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਅੱਜ ਬੱਚੇ ਕੀ ਕਰਨ ਦੀ ਰੈਲੀ ਆਏ ਨੇ। ਬੱਚਿਆਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜੀਵਨ ਮੇਂ ਸਵਸਥ ਰਹਿਣਾ ਹੀ ਤੋ ਨਸ਼ੇ ਸੇ ਦੂਰ ਰਹਿਣਾ, ਬੜੇ ਵਧੀਆ ਬੈਨਰ ਹੇਠ ਤੁਸੀਂ ਅੱਜ ਮੈਸੇਜ ਦੇ ਰਹੇ ਹੋ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਅੱਜ ਸਕਾਲਰ ਪਬਲਿਕ ਸਕੂਲ Rajpura ਤੋਂ ਆਏ ਹਾਂ। ਸਾਡਾ ਸਲੋਗਨ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਯੁੱਧ ਨਸ਼ਿਆਂ ਵਿਰੁੱਧ। ਹੁਣ ਜਿਹੜਾ ਕਿ ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਅਸੀਂ ਉਹਨੂੰ ਬੰਦ ਕਰਨਾ ਚਾਹੁੰਦੇ ਹਾਂ ਤੇ ਅ, ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਰਾਹ ਤੇ ਨਾ ਚੱਲੋ, ਜਿਹੜਾ ਕਿ ਅੱਗੇ ਜੀਵਨ ਨੂੰ ਖਤਮ ਕਰ ਦਿੰਦਾ ਹੈ ਜੀ। ਹੁਣ ਅਸੀਂ ਇਹ ਅ, ਛੇਵਾਂ ਦਰਿਆ ਬੰਦ ਕਰਕੇ ਤੇ ਪੰਜਾਬ ਨੂੰ ਮੁੜ ਖੁਸ਼ਹਾਲ ਬਣਾਉਣਾ ਹੈ ਜੀ।
ਸੋ ਬਿਲਕੁਲ ਬਹੁਤ ਵਧੀਆ ਮੈਸੇਜ ਦਿੱਤਾ ਹੈ ਨੌਜਵਾਨ ਬੱਚਿਆਂ ਨੇ, ਕਿਉਂਕਿ ਇੱਥੋਂ ਸੇਧ ਲੈਣੀ ਸਾਨੂੰ ਚਾਹੀਦੀ ਹੈ, ਕਿਉਂਕਿ ਨਵੀਂ ਪਨੀਰੀ ਜਿਹੜੀ ਹੈ ਉਹ ਨਸ਼ਿਆਂ ਵਿਰੁੱਧ ਜਿਹੜੀ ਹੈ ਉਹ ਜਾਗ ਚੁੱਕੀ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਵਧੀਆ ਬੱਚੇ ਤੁਸੀਂ ਤਿਆਰ ਕਰਕੇ ਆਏ ਹੋ, ਬੜਾ ਵਧੀਆ ਮੈਸੇਜ ਆ ਰਿਹਾ।
ਮੇਨ ਗੱਲ ਇਹ ਹੈ ਜੀ, ਸਕਾਲਰ ਪਬਲਿਕ ਸਕੂਲ Rajpura, ਜੋ ਸਾਡਾ ਸਲੋਗਨ ਹੈ ਜੀ, ਯੁੱਧ ਨਸ਼ਿਆਂ ਵਿਰੁੱਧ। ਦੇਖੋ, ਜੋ ਅੱਜ ਇੱਕ ਛੇਵਾਂ ਦਰਿਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਅੱਜ ਇਹ ਨੌਜਵਾਨ ਜੋ ਆਉਣ ਵਾਲਾ ਪੰਜਾਬ ਦਾ ਨਵਾਂ ਭਵਿੱਖ ਨੇ, ਇਹਨਾਂ ਨੂੰ ਨਸ਼ਿਆਂ ਤੋਂ ਕਿ ਨੋ drugs, ਨੋ drugs, ਕਿ ਜੋ ਛੇਵਾਂ ਦਰਿਆ ਕਿ ਉਹਨੂੰ ਆਪਾਂ ਠੱਲ ਪਾ ਸਕੀਏ, ਉਹਨੂੰ ਖਤਮ ਕਰ ਸਕੀਏ। ਇਹ ਨੌਜਵਾਨ ਅੱਗੇ ਹੋਰ ਬੱਚਿਆਂ ਨੂੰ ਆਪਣੇ ਸਮਾਜ ਦੇ ਵਿੱਚ ਇੱਕ ਸੇਧ ਦੇਣਗੇ, ਇੱਕ ਮੈਸੇਜ ਦੇਣਗੇ ਕਿ ਅੱਜ ਅਸੀਂ ਜੇ ਅੱਜ ਇਕੱਠੇ ਹੋਏ ਹਾਂ ਤਾਂ ਨਸ਼ਿਆਂ ਵਿਰੁੱਧ ਹੋਏ ਹਾਂ।
ਕਿਹੜੇ ਕਿਹੜੇ ਸਕੂਲ ਜਿਹੜੇ ਅੱਜ ਭਾਗ ਲੈ ਰਹੇ?
ਅੱਜ ਸਕਾਲਰ ਪਬਲਿਕ ਸਕੂਲ ਹੋਇਆ ਜੀ, ਮੁਕਤ ਪਬਲਿਕ ਸਕੂਲ ਹੋਇਆ, ਪਟੇਲ ਹੋਇਆ, ਆਲਮੋਸਟ ਰਾਜਪੁਰੇ ਦੇ ਸਾਰੇ ਸਕੂਲ ਕਾਲਜ ਇਕੱਠੇ ਹੋਏ ਨੇ ਜੀ। ਇੱਕ ਬਹੁਤ ਵੱਡੇ ਲੈਵਲ ਤੇ ਇੱਕ ਮੈਸੇਜ ਆਏਗਾ ਪੰਜਾਬ ਨੂੰ, Rajpura ਨੂੰ ਕਿ ਅੱਜ ਅਸੀਂ ਜੋ rally ਕਰ ਰਹੇ ਹਾਂ ਨਸ਼ਿਆਂ ਵਿਰੁੱਧ ਕਰ ਰਹੇ ਹਾਂ। ਜੋ ਸਾਡੀ ਨੌਜਵਾਨੀ ਦਾ ਘਾਣ ਹੋ ਰਿਹਾ ਜੀ, ਦਿਨ ਪ੍ਰਤੀ ਦਿਨ ਘਾਣ ਹੋ ਰਿਹਾ, ਬੱਚੇ ਤਰ੍ਹਾਂ ਤਰ੍ਹਾਂ ਦੇ ਨਸ਼ਿਆਂ 'ਚ ਲੱਗ ਰਹੇ ਨੇ, ਪੰਜਾਬ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਲੜੀਆਂ ਜਾ ਰਹੀਆਂ ਨੇ ਪੰਜਾਬ ਨੂੰ। ਇਹ ਬੱਚੇ ਆਉਣ ਵਾਲਾ ਭਵਿੱਖ ਸਾਡਾ, ਜੋ ਇਹ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ, ਗਲੀ ਗਲੀ ਜਾ ਕੇ ਦੱਸਣਗੇ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਰੀਰ ਨੂੰ ਪਿਆਰ ਕਰੋ, ਖੇਡਾਂ ਨਾਲ ਜੁੜੋ, ਸਪੋਰਟਸ ਨਾਲ ਜੁੜੋ, ਗੇਮਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਦੂਰ ਰਹੋ ਜੀ।
ਸੋ ਬਿਲਕੁਲ ਬਹੁਤ ਵਧੀਆ ਜਿਹੜਾ ਮੈਸੇਜ ਜਿਹੜੇ ਸਕੂਲੀ ਬੱਚਿਆਂ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਬਹੁਤ ਵਧੀਆ ਜਿਹੜੀ rally ਜਿਹੜੀ ਹੈ ਕੀਤੀ ਜਾ ਰਹੀ ਹੈ। ਹੋਰ ਵੀ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਅਪੀਲ ਹੈ ਕਿ ਇਸ ਨੌਜਵਾਨ ਬੱਚਿਆਂ ਨੂੰ ਨਾਲ ਲੈ ਲੈ ਕੇ ਜਿਹੜੀ rally ਕੀਤੀ ਜਾਵੇ ਤਾਂ ਜੋ ਜਿਹੜੇ ਨਸ਼ਿਆਂ ਦੇ ਵਿੱਚ ਗ੍ਰਿਫਤ ਨੇ ਉਹ ਨੌਜਵਾਨ ਨਸ਼ਿਆਂ ਤੋਂ ਦੂਰ ਹੋ ਸਕਣ। Camera person.